ਹਰ ਰੋਜ਼ ਦੀ ਤਰ੍ਹਾਂ programme prime discussion with Jatinder Pannu ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਗਏ ਹਾਂ। ਮੈਂ ਹਾਂ ਨਵਜੀਤ। ਦੇਸ਼ ਦੁਨੀਆ ਦੀਆਂ ਖਬਰਾਂ ਤੇ ਚਰਚਾ ਕਰਾਂਗੇ। ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ, ਫਿਰ ਚਰਚਾ। ਪੰਨੂ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ਼੍ਰੀ ਅਕਾਲ।
ਪੰਨੂ ਸਾਹਿਬ, ਬਹੁਤ ਸਾਰੀਆਂ ਖਬਰਾਂ ਜਿਸ ਤੇ ਚਰਚਾ ਕਰਨੀ ਹੈ। ਸ਼ੁਰੂਆਤ ਰਵਨੀਤ ਬਿੱਟੂ ਹੋਰਾਂ ਦੇ ਬਿਆਨ ਤੋਂ ਕਰਦੇ ਹਾਂ। ਰਾਹੁਲ ਗਾਂਧੀ ਹੋਰਾਂ ਨੂੰ ਅੱਤਵਾਦੀ ਕਿਹਾ, ਬਹੁਤ ਸਾਰੇ ਇਸ ਵੇਲੇ ਲੀਡਰ ਨੇ ਜਿਹੜਾ ਵਿਰੋਧ ਵੀ ਕਰ ਰਹੇ ਹੈ। ਰਵਨੀਤ ਬਿੱਟੂ ਇਸ ਤਰ੍ਹਾਂ ਦੇ ਬਿਆਨ ਕਿਉਂ ਦੇ ਰਿਹਾ ਜੀ?
ਰਵਨੀਤ ਬਿੱਟੂ ਅਸਲ 'ਚ ਨਵਾਂ ਨਵਾਂ ਸਿਆਸਤ ਤਬਦੀਲੀ ਕੀਤੀ ਹੈ। ਜਿਹਨੇ ਨਵੀਂ ਨਵੀਂ ਧਰਮ ਤਬਦੀਲੀ ਕੀਤੀ ਹੋਵੇ, ਉਹਦੇ ਬਾਰੇ ਮਸ਼ਹੂਰ ਹੁੰਦਾ ਕਿ ਉਹ ਨਵੇਂ ਧਰਮ 'ਚ ਜਾ ਕੇ ਹੋਰ ਕੁਝ ਕਰੇ ਨਾ ਕਰੇ, ਪੁਰਾਣੇ ਧਰਮ ਵਾਲਿਆਂ ਨੂੰ ਮੰਦਾ ਚੰਗਾ ਬੋਲਦਾ, ਗਾਲਾਂ ਕੱਢਦਾ, ਇਹ ਦੱਸਣ ਲਈ ਕਿ ਹੁਣ ਮੈਂ ਸੱਚੀ ਮੁੱਚੀ ਤੁਹਾਡੇ 'ਚ ਆ ਗਿਆ। ਇਹ ਜਿੱਥੋਂ ਆਇਆ ਕਾਂਗਰਸੀਆਂ 'ਚੋਂ, ਇਹ ਹੁਣ ਲਗਾਤਾਰ ਉਹਨਾਂ ਦੇ ਖਿਲਾਫ ਬੋਲਦਾ, ਬੋਲੀ ਜਾਵੇ। ਸਿਆਸੀ ਪੱਖ ਤੋਂ ਉਹਨੇ ਹਮਲਾਵਰੀ ਕਰਨੀ ਹੈ ਕਰੇ। ਇਹਦਾ ਇਹ ਕਹਿਣਾ ਕਿ ਰਾਹੁਲ ਗਾਂਧੀ ਭਾਰਤ ਦਾ ਸਭ ਤੋਂ ਵੱਡਾ ਟੈਰਰਿਸਟ ਹੈ, ਭਾਰਤ ਦਾ ਸਭ ਤੋਂ ਵੱਡਾ ਅੱਤਵਾਦੀ ਹੈ, ਇਹਨੂੰ ਇਹ ਨਹੀਂ ਪਤਾ ਕਿ ਦੇਸ਼ ਦੇ ਕਾਨੂੰਨ ਦੇ ਮੁਤਾਬਕ ਅੱਤਵਾਦੀ ਦਾ ਸਾਥ ਦੇਣ ਵਾਲੇ ਵੀ ਅੱਤਵਾਦੀ ਗਿਣੇ ਜਾਂਦੇ
ਜੀ।
ਜੇ ਉਹ ਅੱਤਵਾਦੀ ਹੈ, ਪਹਿਲੀ ਚੋਣ ਪਾਰਲੀਮੈਂਟ ਦੀ ਜਿੱਤਣ ਤੋਂ ਲੈ ਕੇ ਅੱਜ ਤੱਕ ਜਿੰਨਾ ਇਹਦਾ ਕੈਰੀਅਰ ਹੈ, ਉਹ ਸਾਰੇ ਦੇ ਵਿੱਚ ਲਗਾਤਾਰ ਇਹ ਨਹਿਰੂ ਗਾਂਧੀ ਪਰਿਵਾਰ ਦੇ ਸਭ ਤੋਂ ਵੱਡੇ ਸਮਰਥਕਾਂ ਚੋਂ, ਸਮਰਥਕਾਂ ਤੋਂ ਵੀ ਵੱਧ ਕੇ, ਹੁਣ ਮੈਂ ਉਹ ਸ਼ਬਦ ਅਸਲ 'ਚ ਵਰਤਣਾ ਨਹੀਂ ਚਾਹੁੰਦਾ ਜਿਹੜੇ ਲੋਕ ਵਰਤਦੇ ਆ, ਉਹਨਾਂ ਵਿੱਚੋਂ ਹੁੰਦਾ ਸੀ। ਉਦੋਂ ਨਹਿਰੂ ਗਾਂਧੀ ਪਰਿਵਾਰ ਚੰਗਾ ਸੀ। ਜੇ ਰਾਹੁਲ ਗਾਂਧੀ ਅੱਤਵਾਦੀ ਆ, ਇੰਨੇ ਸਾਲ ਇਸ ਬੰਦੇ ਨੇ ਉਸ ਅੱਤਵਾਦੀ ਦਾ ਸਾਥ ਦਿੱਤਾ, ਇਹਨੇ ਕਿਉਂ ਦਿੱਤਾ?
ਜੀ।
ਇਹ ਪਾਰਲੀਮੈਂਟ 'ਚ ਡਿਪਟੀ ਲੀਡਰ ਹੁੰਦਾ ਸੀ ਲੋਕ ਸਭਾ 'ਚ, ਤੇ ਡਿਪਟੀ ਲੀਡਰ ਦੇ ਤੌਰ ਤੇ ਸਾਰੀਆਂ ਜ਼ਿੰਮੇਵਾਰੀਆਂ ਇਹਦੇ ਕੋਲ ਹੁੰਦੀਆਂ ਸੀ, ਕਿਉਂਕਿ ਲੀਡਰ ਸੀ ਬੰਗਾਲੀ ਅਧੀਰ ਰੰਜਨ ਚੌਧਰੀ। ਨਾ ਉਹਨੂੰ ਅੰਗਰੇਜ਼ੀ ਪੂਰੀ ਆਉਂਦੀ ਹੈ, ਨਾ ਹਿੰਦੀ ਪੂਰੀ ਆਉਂਦੀ ਹੈ। ਜਦੋਂ ਬੋਲਣ ਲੱਗਦਾ ਸੀ ਹਿੰਦੀ ਬੋਲਣ ਦੇ ਚੱਕਰ 'ਚ ਫਸ ਜਾਂਦਾ ਸੀ, ਕੋਈ ਨਾ ਕੋਈ ਗੱਲ ਗਲਤ ਕਹਿ ਦਿੰਦਾ ਸੀ, ਪਾਰਲੀਮੈਂਟ 'ਚ ਉਹਦੇ ਖਿਲਾਫ ਚਿੜਚਿੜ ਸ਼ੁਰੂ ਹੋ ਜਾਂਦੀ ਸੀ। ਅਸਲ ਵਿੱਚ ਉਸ ਵਕਤ ਕਾਂਗਰਸ ਪਾਰਟੀ ਦਾ ਜਿਹੜਾ ਪਾਰਲੀਮੈਂਟਰੀ ਗਰੁੱਪ ਸੀ, ਉਹਨੂੰ ਸਾਰਿਆਂ ਨੂੰ ਬਿੱਟੂ ਚਲਾਉਂਦਾ ਰਿਹਾ। ਉਦੋਂ ਇਹ ਚਰਚਾ ਹੁੰਦੀ ਸੀ ਕਿ ਬਿੱਟੂ ਚਾਹੁੰਦਾ ਕਿ ਮੈਨੂੰ ਕਾਂਗਰਸ ਪਾਰਟੀ ਦੇ ਪਾਰਲੀਮੈਂਟਰੀ ਗਰੁੱਪ ਦਾ ਲੀਡਰ ਬਣਾ ਦਿੱਤਾ ਜਾਵੇ। ਆਪੋਜੀਸ਼ਨ ਲੀਡਰ ਦਾ ਦਰਜਾ ਤੇ ਉਦੋਂ ਕਾਂਗਰਸ ਕੋਲ ਹੈ ਨਹੀਂ ਸੀ, ਕਿਉਂਕਿ 10ਵੇਂ ਹਿੱਸੇ ਜਿੰਨੇ ਮੈਂਬਰ ਨਹੀਂ ਸੀ ਇਹਨਾਂ ਕੋਲ। ਪਰ ਬਿਨਾਂ ਦਰਜਾ ਮਿਲੇ ਤੋਂ ਵੀ ਜਿਹੜਾ ਬੰਦਾ ਕਾਂਗਰਸ ਦੇ ਗਰੁੱਪ ਦਾ ਲੀਡਰ ਹੋ ਜਾਂਦਾ ਸੀ, ਅਣ ਐਲਾਨਿਆ ਤੌਰ ਤੇ ਆਪੋਜੀਸ਼ਨ ਲੀਡਰ ਹੁੰਦਾ ਸੀ, ਕਿਉਂਕਿ ਬਾਕੀ ਪਾਰਟੀਆਂ ਵਿਰੋਧ ਦੀਆਂ ਜਿੰਨੀਆਂ, ਉਹਨਾਂ ਚੋਂ ਸਭ ਤੋਂ ਵੱਡੀ ਪਾਰਟੀ ਇਹੋ ਸੀ ਤੇ ਇਹਦਾ ਲੀਡਰ ਫਿਰ ਆਪਣੇ ਆਪ ਸਾਰਿਆਂ ਦਾ ਲੀਡਰ ਬਣ ਜਾਂਦਾ ਸੀ। ਕਹਿੰਦੇ ਸੀ ਕਿ ਇਹਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਤੁਸੀਂ ਮੈਨੂੰ ਬਣਾ ਕੇ ਤੇ ਵੇਖੋ। ਇੱਕ ਚਰਚਾ ਇਹ ਵੀ ਚੱਲਦੀ ਰਹੀ ਕਿ ਉਹਨਾਂ ਨੂੰ ਕੋਈ ਸਿੱਖ ਚਿਹਰਾ ਚਾਹੀਦਾ, ਪਰ ਉਹ ਸਿੱਖ ਚਿਹਰਾ ਵੀ ਬਣਾਉਣਾ ਹੋਵੇ ਤੇ ਉਹਨਾਂ 'ਚ ਇਹ ਹੁੰਦੀ ਸੀ ਕਿ ਇਹ ਕਿਉਂਕਿ ਮੁੱਖ ਮੰਤਰੀ ਬੇਅੰਤ ਸਿੰਘ ਦਾ ਪੋਤਰਾ, ਇਸ ਕਰਕੇ ਇਹਨੂੰ ਬਣਾਇਆ ਤੇ ਇਹਦਾ Punjab ਵਿੱਚ ਗਲਤ ਪ੍ਰਭਾਵ ਜਾਊਗਾ, ਇਸ ਕਰਕੇ ਇਹਨੂੰ ਬਣਾਉਂਦੇ ਨਹੀਂ ਸੀ। ਫਿਰ ਵੀ ਜ਼ਿੰਮੇਵਾਰੀਆਂ ਪੂਰੀਆਂ ਦਿੰਦੇ ਰਹੇ। ਇੱਕ ਇਹ, ਇੱਕ ਜੋਤਿਰਾਦਿੱਤਿਆ ਸਿੰਧੀਆ, ਇਹ ਦੋ ਤਿੰਨ ਜਣੇ ਉਹ ਸੀ ਜਿਹੜੇ ਰਾਹੁਲ ਗਾਂਧੀ ਦੀ ਕਿਚਨ ਕੈਬਨਿਟ ਗਿਣੀ ਜਾਂਦੀ ਸੀ। ਸਵੇਰੇ ਉਹਦੇ ਨਾਲ, ਦੁਪਹਿਰੇ ਉਹਦੇ ਨਾਲ, ਸ਼ਾਮ ਨੂੰ ਉਹਦੇ ਨਾਲ। ਜਦ ਚੱਲੀ ਮੈਂ ਸਿਨੇਮਾ ਵੇਖਣ ਤੇ ਮੇਰੇ ਨਾਲ ਨਾਲ ਚੱਲੇ ਨੀ ਗਿਰਧਾਰੀ ਲਾਲ।
ਜੀ।
ਇਹ ਸਾਰੇ ਉਸ ਗਿਰਧਾਰੀ ਲਾਲ ਗਰੁੱਪ ਵਾਲੇ ਸੀ। ਪਹਿਲਾਂ ਉਹ ਚਲਾ ਗਿਆ, ਹੁਣ ਇਹ ਚਲਾ ਗਿਆ। ਜਾਣਾ ਜਾਓ, ਜਿੱਥੇ ਮਰਜ਼ੀ ਜਾਓ। ਰਵਨੀਤ ਸਿੰਘ ਬਿੱਟੂ ਨੂੰ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ। ਅੰਗਰੇਜ਼ੀ ਵਿੱਚ ਇਹ ਮਿਸਾਲ ਆਮ ਤੌਰ ਤੇ ਦੱਸੀ ਜਾਂਦੀ ਹੈ, ਜੋੜਦੇ ਉਹਨੂੰ ਅਮਰੀਕਾ ਦੇ ਕਿਸੇ ਸ਼ਹਿਰ ਨਾਲ, ਮੈਨੂੰ ਹੁਣ ਉਸ ਸ਼ਹਿਰ ਦਾ ਨਾਂ ਯਾਦ ਨਹੀਂ, ਪਰ ਅੰਗਰੇਜ਼ੀ ਵਿੱਚ ਉਹ ਕਹਾਣੀ ਬਹੁਤ ਪੁਰਾਣੀ ਹੈ ਤੇ ਬੜੀ ਪ੍ਰਸਿੱਧ ਹੈ ਕਿ ਇੱਕ ਸ਼ਹਿਰ 'ਚ ਦੋ ਲੀਡਰ ਹੁੰਦੇ ਸੀ, ਦੋਵਾਂ ਦਾ ਪਿਆਰ ਭਰਾਵਾਂ ਵਰਗਾ ਸੀ। ਹਰ ਗੱਲ 'ਚ 20-22 ਸਾਲ ਇਕੱਠੇ ਰਹੇ। ਬਾਅਦ ਵਿੱਚ ਕਿਸੇ ਨਿੱਕੀ ਜਿਹੀ ਗੱਲ ਤੋਂ ਮਤਭੇਦ ਆ ਗਏ, ਦੋਵੇਂ ਜਣੇ ਅੱਡੋ ਅੱਡ ਹੋ ਗਏ। ਜਿਹੜਾ ਉਹਨਾਂ 'ਚੋਂ ਛੋਟਾ ਸੀ ਉਮਰ 'ਚ, ਉਹਨੇ ਵੱਡੇ ਨੂੰ ਚੈਲੰਜ ਕਰਤਾ ਕਿ ਮੈਂ ਆਪਣਾ ਹਲਕਾ ਛੱਡ ਕੇ ਚੋਣ 'ਚ ਇਹਦੇ ਮੁਕਾਬਲੇ ਖਲੋਊਂਗਾ। ਉੱਥੋਂ ਦੀ ਰਵਾਇਤ ਹੈ, ਜਿੱਦਾਂ ਅੱਜ ਕੱਲ੍ਹ ਕਮਲਾ ਹੈਰਿਸ ਤੇ ਡੋਨਲਡ ਟਰੰਪ ਨੂੰ ਇੱਕੋ ਪਲੇਟਫਾਰਮ ਤੇ ਇਕੱਠੇ ਕਰਕੇ ਕਹਿੰਦੇ ਆਓ ਬਹਿਸ ਕਰੋ
ਜੀ।
ਉਹ ਰਵਾਇਤ ਉਹਨਾਂ ਦੇ ਸ਼ਹਿਰਾਂ ਤੱਕ, ਮੇਅਰ ਦੇ ਪੱਧਰ ਤੱਕ ਵੀ ਆ। ਇੱਕ ਪਾਸਿਓਂ ਉਹ ਮੇਅਰ ਵਾਸਤੇ ਖਲੋ ਗਿਆ, ਇੱਕ ਪਾਸਿਓਂ ਦੂਜਾ ਖਲੋ ਗਿਆ। ਜਿਹੜਾ ਦੂਜਾ ਸੀ ਉਹਨੂੰ ਪਹਿਲਾਂ ਟਾਈਮ ਮਿਲ ਗਿਆ, ਉਹਨੇ ਬੋਲਣਾ ਸ਼ੁਰੂ ਕੀਤਾ, ਇਹਦੇ ਚਾਰ ਨੁਕਸ, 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 ਉਹ ਗਿਣੀ ਗਿਆ। ਜਿਹੜਾ ਵੱਡਾ ਸੀ ਉਹਦੀ ਵਾਰੀ ਆਈ, ਉਹਨੂੰ ਕਹਿੰਦੇ ਤੂੰ ਦੱਸ। ਕਹਿੰਦਾ ਜੀ ਇਹ ਬੰਦਾ 20 25 ਸਾਲ 30 ਸਾਲ ਮੇਰੇ ਨਾਲ ਰਿਹਾ, ਇਹਨੇ ਮੇਰੇ ਤੇ ਜਿੰਨੇ ਨੁਕਸ ਗਿਣਾਏ ਆ ਉਹ ਸਾਰੇ ਠੀਕ ਹੈ, ਕਿਉਂਕਿ ਇੰਨੇ ਸਾਲ ਨਾਲ ਰਿਹਾ, ਇਹ ਤੋਂ ਵੱਧ ਮੈਨੂੰ ਜਾਣਦਾ ਕੌਣ ਹੈ? ਇਸ ਕਰਕੇ ਇਹਨੂੰ ਪਤਾ ਕਿ ਮੇਰੇ 'ਚ ਇੰਨੇ ਨੁਕਸ ਐ, ਐਵੇਂ ਨਹੀਂ ਗਿਣਾ ਰਿਹਾ। ਪਰ ਇੱਕ ਨੁਕਸ ਇਹਨੇ ਗਿਣਾਇਆ ਹੀ ਨਹੀਂ, ਉਹ ਇਹ ਆ ਕਿ ਇਹੋ ਜਿਹੇ ਬੰਦੇ ਨੂੰ ਮੈਂ ਨਾਲ ਲਈ ਫਿਰਦਾ ਰਿਹਾ, ਮੈਂ ਇਹਨੂੰ ਪਛਾਣ ਨਹੀਂ ਸਕਿਆ ਵੀ ਇਹ ਕਿੱਦਾਂ ਦਾ ਬੰਦਾ ਇਹੋ ਜਿਹੇ ਵੀ ਮੇਰੇ ਯਾਰ ਸੀ।
ਜੀ।
ਹੁਣ ਕੀ ਕੱਲ੍ਹ ਨੂੰ ਰਾਹੁਲ ਗਾਂਧੀ ਇਸ ਗੱਲ ਨੂੰ ਪਛਤਾ ਕੇ ਤੇ ਮੱਥੇ ਤੇ ਹੱਥ ਮਾਰੂਗਾ ਕਿ ਮੇਰੇ 'ਚ ਇੰਨੇ ਨੁਕਸ, ਆਹ ਨੁਕਸ, ਆਹ ਨੁਕਸ, ਆਹ ਨੁਕਸ, ਸਾਰੇ ਦੇ ਸਾਰੇ ਨੁਕਸ ਰਵਨੀਤ ਬਿੱਟੂ ਨੇ ਗਿਣਾਤੇ, ਤੇ ਉਹਨੇ ਠੀਕ ਗਿਣਾਏ ਆ। ਰਵਨੀਤ ਬਿੱਟੂ ਤੋਂ ਵੱਧ ਰਾਹੁਲ ਗਾਂਧੀ ਨੂੰ ਕੌਣ ਜਾਣ ਸਕਦਾ?
ਜੀ।
ਰਾਹੁਲ ਬੜੇ ਆਰਾਮ ਨਾਲ ਕਹਿ ਸਕਦਾ ਕਿ ਮੇਰੇ 'ਚ ਇੱਕ ਨੁਕਸ, ਮੇਰੇ ਨਾਲ ਇਹਨਾਂ ਨੁਕਸਾਂ ਦੇ ਨਾਲ ਇਹ ਵੀ ਆ ਤੇ ਮੇਰੇ ਨਾਲ ਇਹੋ ਜਿਹਾ ਬੰਦਾ ਸੈਕੰਡ ਇਨ ਕਮਾਂਡ ਹੁੰਦਾ ਸੀ। ਫਿਰ ਬਿੱਟੂ ਜਵਾਬ ਕੀ ਦੇਊਗਾ? ਮੈਂ ਬਿੱਟੂ ਨੂੰ ਆਮ ਤੌਰ ਤੇ ਸਿਆਣੇ ਬੰਦਿਆਂ 'ਚ ਗਿਣਦਾ। ਇਹ ਸਬੱਬ ਦੀ ਗੱਲ ਆ ਕਿ ਅੱਜ ਤੱਕ ਬਿੱਟੂ ਤੇ ਮੈਂ ਕਦੇ ਮਿਲੇ ਨਹੀਂ। ਫੋਨ ਤੇ 4-5 ਵਾਰ ਗੱਲ ਹੋਈ ਹੈ ਪਰ ਮੈਂ ਸਮਝਦਾ ਕਿ ਇਸ ਵਾਰੀ ਬਿੱਟੂ ਆਪਣੀਆਂ ਹੱਦਾਂ ਲੰਘ ਕੇ ਤੇ ਵਾਹਵਾ ਜ਼ਿਆਦਾ ਹੱਦਾਂ ਲੰਘ ਕੇ ਬੋਲਿਆ।
ਜੀ,
ਹੱਦ ਰੱਖ ਲੈਂਦਾ ਥੋੜ੍ਹੀ ਜਿਹੀ ਜ਼ਿਆਦਾ ਚੰਗਾ ਸੀ।
ਜੀ। ਪੰਨੂ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ। ਕਹਿੰਦੇ ਆ ਕਿ ਇੱਕ ਰਾਸ਼ਟਰ ਇੱਕ ਚੋਣਾਂ ਕਰਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਕਦੀ ਖਬਰ ਆਉਂਦੀ ਕਿ ਇਸੇ ਕਾਰਜਕਾਲ ਦੇ ਦੌਰਾਨ ਇਹ ਫੈਸਲਾ ਲਾਗੂ ਹੋ ਜਾਣਾ। ਤੁਹਾਨੂੰ ਕੀ ਲੱਗਦਾ ਜੀ, ਇਹ ਬਿਆਨ ਹੈ ਜਾਂ ਫਿਰ ਸੱਚਮੁੱਚ ਹੀ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ?
ਜੇ ਨਰਿੰਦਰ ਮੋਦੀ ਨੇ ਕੁਝ ਕਰਨਾ ਹੀ ਹੋਵੇ, ਉਹਨੇ ਪਤਾ ਨਹੀਂ ਲੱਗਣ ਦੇਣਾ। ਧਾਰਾ 370 ਬਾਰੇ ਗੱਲ ਉਹਨੇ ਗੁਪਤ ਰੱਖੀ ਸੀ। 5 ਦਿਨ ਪਹਿਲਾਂ ਜਦੋਂ ਸਾਰੀ ਤਿਆਰੀ ਕਰ ਲਈ, ਉਦੋਂ ਵੀ ਸਾਡੇ ਮੀਡੀਆ 'ਚ ਕੋਈ ਚਰਚਾ ਨਹੀਂ ਸੀ।
ਜੀ।
ਸਾਡਾ ਇੱਕ ਪ੍ਰੋਗਰਾਮ ਚੱਲਦਾ ਪਿਆ ਸੀ, ਗੁਰਪ੍ਰੀਤ ਸੰਧਾਵਾਲੀਆ ਤੇ ਮੈਂ ਸਾਂ, ਤੇ ਉਹਨੇ ਆਖਿਆ ਜੀ ਜੰਮੂ ਕਸ਼ਮੀਰ 'ਚ ਬੜੀਆਂ ਪਾਬੰਦੀਆਂ ਸਖਤ ਕੀਤੀਆਂ ਜਾ ਰਹੀਆਂ। ਤੇ ਮੈਂ ਹੱਸ ਕੇ ਆਖਿਆ, ਮੈਂ ਕਿਹਾ ਧਾਰਾ 370 ਟੁੱਟਣ ਵਾਲੀ। ਕਹਿੰਦਾ ਉਹ ਕਿੱਦਾਂ ਟੁੱਟ ਸਕਦੀ ਹੈ? ਮੈਂ ਕਿਹਾ ਇੱਦਾਂ ਹੀ ਟੁੱਟ ਸਕਦੀ ਹੈ, ਕਿਉਂਕਿ ਉੱਥੇ ਲੱਗੀਆਂ ਪੈਰਾਮਿਲਟਰੀ ਫੋਰਸਿਸ ਨੂੰ ਕਹਿ ਦਿੱਤਾ ਗਿਆ ਸੀ ਕਿ 6-6 ਮਹੀਨੇ ਦਾ ਰਾਸ਼ਨ ਜਮ੍ਹਾਂ ਕਰ ਲਓ। ਅਮਰਨਾਥ ਦੀ ਯਾਤਰਾ ਤੇ ਗਏ ਲੋਕਾਂ ਨੂੰ ਆਖਿਆ ਸੀ 2 ਦਿਨਾਂ ਦੇ ਅੰਦਰ ਅੰਦਰ ਜੰਮੂ ਕਸ਼ਮੀਰ ਖਾਲੀ ਕਰ ਦਿਓ। ਉਹ ਸਾਰਾ ਕੁਝ ਦੱਸਦਾ ਸੀ ਕੁਝ ਵੱਡਾ ਹੋਣ ਵਾਲਾ। ਜੇ ਨਰਿੰਦਰ ਮੋਦੀ ਨੇ ਕੁਝ ਕਰਨਾ ਹੋਇਆ ਤੇ ਚੁੱਪ ਚਪੀਤਾ ਇਹਨੇ ਕਰ ਦੇਣਾ, ਇਹਨੇ ਰੌਲਾ ਨਹੀਂ ਪੈਣ ਦੇਣਾ। ਜਿੱਥੋਂ ਤੱਕ ਸਵਾਲ ਇਸ ਗੱਲ ਦਾ ਕਿ ਅਸੂਲੀ ਤੌਰ ਤੇ ਇਹ ਹੋਣਾ ਚਾਹੀਦਾ ਕਿ ਨਹੀਂ, ਮੈਂ ਸਮਝਦਾ ਕਿ ਭਾਰਤ ਵਰਗੇ ਲੋਕਤੰਤਰੀ ਦੇਸ਼ ਵਿੱਚ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਨੁਕਸਾਨ ਦੇਣ ਵਾਲਾ ਕਦਮ ਹੋਵੇਗਾ। ਇਹ ਕਰ ਦੇਣਗੇ ਕਿ ਸਾਰੇ ਦੇਸ਼ ਵਿੱਚ ਇੱਕੋ ਟਾਈਮ ਤੇ ਪਾਰਲੀਮੈਂਟ ਚੋਣਾਂ ਤੇ ਸੂਬਿਆਂ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਸਾਡੇ ਕੋਲ ਇੱਥੇ ਕਈ ਵਾਰ ਇਹ ਨੌਬਤ ਆਈ ਕਿ ਪਾਰਲੀਮੈਂਟ ਦੀ ਚੋਣ ਵਿੱਚ ਵਿਚਾਲਿਓਂ ਕਰਾਉਣੀ ਪੈਂਦੀ ਰਹੀ। ਮੁਰਾਰਜੀ ਦੇਸਾਈ ਨੂੰ ਪ੍ਰਧਾਨ ਮੰਤਰੀ ਬਣਾਇਆ, ਫਿਰ ਇੱਥਾਂ ਚੌਧਰੀ ਚਰਨ ਸਿੰਘ ਬਣਿਆ। 3 ਸਾਲ ਪੂਰੇ ਨਹੀਂ ਕੀਤੇ ਗਏ, ਸਰਕਾਰ ਟੁੱਟ ਗਈ ਦੋਵਾਂ ਦੀ। ਅੱਧ ਵਿਚਾਲਿਓਂ ਪਾਰਲੀਮੈਂਟ ਚੋਣ ਕਰਾਉਣੀ ਪਈ। ਕੀ ਉਹਦੇ ਨਾਲ ਸਾਰੇ ਭਾਰਤ ਦੇ ਸੂਬਿਆਂ ਦੀਆਂ ਸਰਕਾਰਾਂ ਤੋੜੀਆਂ ਜਾਣਗੀਆਂ, ਲੋਕਾਂ ਨੂੰ ਸਜ਼ਾ ਦਿੱਤੀ ਜਾਊਗੀ, ਤੋੜ ਕੇ ਵੀ ਸਾਰੀਆਂ ਨਵੀਆਂ ਕਰਾਓ? ਫਿਰ ਉਸ ਤੋਂ ਬਾਅਦ 1999 ਚ ਰਾਜੀਵ ਗਾਂਧੀ ਦੀ ਥਾਂ ਤੇ ਇਹਦਾ ਪੁਰਾਣਾ ਮਿੱਤਰ ਇਹਦੇ ਨਾਲ ਲੜ ਕੇ ਪ੍ਰਧਾਨ ਮੰਤਰੀ ਬਣਿਆ ਵੀਪੀ ਸਿੰਘ। ਵੀਪੀ ਸਿੰਘ ਤੇ ਚੰਦਰ ਸ਼ੇਖਰ ਤੇ ਝਗੜੇ 'ਚ ਉਹ ਸਰਕਾਰ 1.5 ਸਾਲ ਨਾ ਚੱਲ ਸਕੀ, 2 ਵਾਰੀ ਵਾਰੀ ਪ੍ਰਧਾਨ ਮੰਤਰੀ ਬਣ ਗਏ। 1991 'ਚ ਫਿਰ ਚੋਣਾਂ ਕਰਾਉਣੀਆਂ ਪਈਆਂ ਕਿ ਸਾਰੇ ਭਾਰਤ ਦੇ ਸੂਬਿਆਂ ਦੀਆਂ ਨਾਲ ਕਰਾਉਣੀਆਂ ਪੈਣਗੀਆਂ। 91 'ਚ ਨਰਸਿੰਹਾ ਰਾਓ ਪ੍ਰਧਾਨ ਮੰਤਰੀ ਬਣ ਗਿਆ, 96 ਤੱਕ ਹੋ ਰਿਹਾ। 96 ਤੋਂ 98 ਤੱਕ 3 ਪ੍ਰਧਾਨ ਮੰਤਰੀ ਬਦਲ ਗਏ, 98 'ਚ ਚੋਣ ਕਰਾਈ। ਕਾਰਗਿਲ ਦੀ ਜੰਗ ਦੇ ਬੋਝ ਹੇਠ 1 ਸਾਲ ਬਾਅਦ ਫਿਰ ਸਰਕਾਰ ਟੁੱਟ ਗਈ ਤੇ ਫਿਰ ਚੋਣ ਕਰਾਉਣੀ ਪਈ 99 'ਚ।
ਇਹਦਾ ਮਤਲਬ ਜਦੋਂ ਵੀ ਕੇਂਦਰ 'ਚ ਕੋਈ ਪੁਆੜਾ ਪੈ ਜਾਏ, ਕੋਈ ਸਿਆਪਾ ਪੈ ਜਾਏ, ਤਾਂ ਸਾਰੇ ਸੂਬਿਆਂ ਨੂੰ ਨਾਲ ਭੁਗਤਣਾ ਪਊ। ਦੂਜਾ ਪੱਖ, ਸੂਬਿਆਂ ਦੇ ਵਿੱਚੋਂ ਸਾਡੇ Punjab ਦੇ ਵਿੱਚ ਤੇ ਜੰਮੂ ਕਸ਼ਮੀਰ 'ਚ ਸਭ ਤੋਂ ਵੱਧ ਵਾਰ ਤੇ ਸਭ ਤੋਂ ਵੱਧ ਲੰਮਾ ਸਮਾਂ ਰਾਸ਼ਟਰਪਤੀ ਰਾਜ ਲੱਗਿਆ। ਪਹਿਲਾਂ ਸਾਡਾ ਵੱਧ ਹੁੰਦਾ ਸੀ, ਧਾਰਾ 370 ਤੋੜਨ ਤੋਂ ਬਾਅਦ ਜੰਮੂ ਕਸ਼ਮੀਰ ਦਾ ਵੱਧ ਗਿਆ। ਸਭ ਤੋਂ ਪਹਿਲੀ ਵਾਰੀ ਸਰਕਾਰ ਜਿਹੜੀ ਤੋੜੀ ਗਈ, ਉਹ ਵੀ Punjab ਦੀ ਪੈਪਸੂ ਵਾਲੀ ਸਰਕਾਰ ਸੀ। ਕੱਲ੍ਹ ਨੂੰ ਇੱਥੇ ਨੌਬਤ ਆ ਜਾਂਦੀ ਹੈ, ਜਿੱਦਾਂ 1967 ਤੋਂ ਬਾਅਦ 69 ਚ ਆ ਗਈ ਸੀ, ਗੁਰਨਾਮ ਸਿੰਘ ਤੇ ਲਛਮਣ ਸਿੰਘ ਦੀਆਂ ਸਰਕਾਰਾਂ ਦਾ ਰੇੜਕਾ ਪੈ ਗਿਆ। ਫਿਰ 69 ਚ ਚੋਣਾਂ ਹੋਈਆਂ ਤੇ 72 ਚ ਫਿਰ ਕਰਾਉਣੀਆਂ ਪੈ ਗਈਆਂ, ਕਿਉਂਕਿ ਜਸਟਿਸ ਗੁਰਨਾਮ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ ਦਾ ਝਗੜਾ ਪੈ ਗਿਆ। ਫਿਰ 77 ਚ ਚੋਣ ਹੋਈ, ਬਾਦਲ ਸਾਹਿਬ ਦੂਜੀ ਵਾਰੀ ਮੁੱਖ ਮੰਤਰੀ ਬਣੇ ਤੇ 80 ਚ ਫਿਰ ਚੋਣਾਂ ਕਰਾਉਣੀਆਂ ਪੈ ਗਈਆਂ। ਇੱਥੇ ਦਰਬਾਰਾ ਸਿੰਘ ਦੀ ਸਰਕਾਰ ਬਣੀ, 83 ਚ ਟੁੱਟ ਗਈ, 85 ਚ ਫਿਰ ਚੋਣਾਂ ਕਰਾਉਣੀਆਂ ਪਈਆਂ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ। 85 ਵਾਲੀ ਸਰਕਾਰ ਸੁਰਜੀਤ ਸਿੰਘ ਬਰਨਾਲੇ ਦੀ 1.75 ਸਾਲ ਮਸਾਂ ਚੱਲੀ, ਉਹ ਫਿਰ ਟੁੱਟ ਗਈ। ਜੇ ਹੁਣ Punjab ਦੀ ਸਰਕਾਰ ਟੁੱਟ ਜੇ, ਕੀ ਸਾਰੇ ਭਾਰਤ ਦੇ ਸੂਬਿਆਂ ਦੀਆਂ ਤੇ ਪਾਰਲੀਮੈਂਟ ਦੀਆਂ ਚੋਣਾਂ ਤੋੜ ਕੇ ਨਵੀਂ ਚੋਣ ਕਰਾਈ ਜਾਓ, ਇੱਕ ਦੇਸ਼ ਇੱਕ ਚੋਣ? ਜਾਂ ਫਿਰ ਕੀ ਹੋਵੇਗਾ ਕਿ 5 ਸਾਲ ਪੂਰੇ ਕਰਨ ਵਾਸਤੇ ਇਹ ਪਾਰਟੀਆਂ ਨਹੀਂ ਚਲਾ ਸਕਦੀਆਂ ਤੇ ਗਵਰਨਰ ਦੇ ਰਾਹੀਂ 5 ਸਾਲ ਫਿਰ ਸਰਕਾਰ ਚਲਾਈ ਜਾਊਗੀ। ਫਿਰ ਤਾਂ ਕੇਂਦਰ ਲਈ ਸੌਖਾ, 4 ਐਮਐਲਏ ਤੋੜ ਕੇ ਇੱਧਰ ਉੱਧਰ ਕਰ ਦਿਓ, ਸਰਕਾਰ ਤੁੜਵਾ ਦਿਓ, ਸੂਬੇ ਦੀ ਸਰਕਾਰ ਕੇਂਦਰ ਚੋਂ ਚਲਾਓ। ਇਹ ਬਹੁਤ ਗਲਤ ਸੋਚ ਹੈ ਜਿੱਥੇ ਕੰਮ ਕੀਤਾ ਜਾ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਇਹ ਕਦਮ ਵਾਪਸ ਲੈਣੇ ਚਾਹੀਦੇ ਆ। ਸੂਬਿਆਂ 'ਚ ਵੀ ਮਤਭੇਦ ਆ, ਇਹਨਾਂ ਦੇ ਹਮਾਇਤੀਆਂ 'ਚ ਵੀ ਮਤਭੇਦ ਆ, ਪਤਾ ਨਹੀਂ ਹਮਾਇਤੀ ਸਾਥ ਦੇਣਗੇ ਕਿ ਨਹੀਂ।
ਬਿਲਕੁਲ। ਪੰਨੂ ਸਾਹਿਬ, ਅੱਗੇ ਵਧਦੇ ਗੱਲ ਕਰਦੇ ਹਾਂ ਸੁਪਰੀਮ ਕੋਰਟ ਦੀ। ਸੁਪਰੀਮ ਕੋਰਟ ਨੇ ਅੱਜ ਝਾੜ ਝੰਮ ਕੀਤੀ ਹੈ ਜੀ ਕੁਝ ਕੁ ਵਕੀਲਾਂ ਦੀ ਕਿ ਝੂਠੇ ਕੇਸ ਆ ਜਿਹੜੇ ਉਹ ਵੀ ਚੱਲਦੇ ਪਏ ਆ ਤੇ ਕੁਝ ਕੁ ਬਿਆਨ ਵੀ ਝੂਠੇ ਦਿੱਤੇ ਜਾ ਰਹੇ। ਪੰਨੂ ਸਾਹਿਬ, ਇਹ ਮਾਮਲਾ ਕੀ ਹੈ ਪੂਰਾ?
ਇਹ ਗੱਲ ਠੀਕ ਹੈ, ਸੁਪਰੀਮ ਕੋਰਟ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਹੈ। ਉਹਨੇ ਆਖਿਆ ਕਿ ਵਕੀਲ ਇੱਥੇ ਝੂਠੇ ਬਿਆਨ ਪੇਸ਼ ਕਰਦੇ ਆ। ਬਿਆਨ ਉਹਨਾਂ ਦੇ ਕਲਾਇੰਟ ਜਿਹੜੇ ਨੇ, ਜਿਨ੍ਹਾਂ ਵੱਲੋਂ ਉਹ ਕੇਸ ਲੜਦੇ ਆ, ਉਹਨਾਂ ਵੱਲੋਂ ਹੁੰਦੇ ਆ, ਪਰ ਤਸਦੀਕ ਤੇ ਵਕੀਲਾਂ ਨੇ ਕੀਤੇ ਹੁੰਦੇ ਉਹਨਾਂ 'ਚ ਝੂਠ ਬੋਲ ਕੇ ਕੋਈ ਅਦਾਲਤ ਵਿੱਚੋਂ ਸਜ਼ਾ ਦੀ ਛੋਟ ਮੰਗਦਾ, ਕੋਈ ਕਿਸੇ ਦੀ ਦਿੱਤੀ ਛੋਟ ਜਿਹੜੀ ਉਹ ਵਾਪਸ ਕਰਾਉਣੀ ਚਾਹੁੰਦਾ।
ਜੀ।
ਜੱਜ ਸਾਹਿਬਾਨ ਨੇ ਆਖਿਆ ਕਿ ਸਾਡੇ ਕੋਲ ਜਿਹੜਾ ਬੈਂਚ ਹੁੰਦਾ, ਰੋਜ਼ 60-70 ਕੇਸ ਲੱਗਦੇ, ਅਸੀਂ ਇੰਨੇ ਕੇਸਾਂ ਦਾ ਇੱਕ ਇੱਕ ਵਰਕਾ, ਇੱਕ ਇੱਕ ਪੈਰਾ ਨਹੀਂ ਪੜ੍ਹ ਸਕਦੇ। ਕਾਹਲੀ ਵਿੱਚ ਮੋਟਾ ਮੋਟਾ ਪੜ੍ਹਨਾ ਹੁੰਦਾ, ਆਪਰੇਟਿਵ ਪਾਰਟ ਪੜ੍ਹਨਾ ਹੁੰਦਾ, ਤੇ ਵਕੀਲਾਂ ਨੂੰ ਇਸ ਗੱਲ ਦਾ ਪਤਾ, ਉਹ ਇਸ ਤਰ੍ਹਾਂ ਦੇ ਝੂਠੇ ਐਫੀਡੇਵਿਟ ਨਾਲ ਸਾਈਨ ਕਰਨ ਲੱਗ ਪਏ। ਇਹ ਗੱਲਾਂ ਅੱਗੇ ਵੀ ਹੋਈਆਂ। ਜਦੋਂ ਅੱਗੇ ਵੀ ਹੋਈਆਂ ਨੇ ਤੇ ਇਹਨਾਂ ਗੱਲਾਂ ਦੇ ਉੱਤੇ ਅਦਾਲਤਾਂ ਨੂੰ ਸਖਤ ਹੋਣਾ ਚਾਹੀਦਾ। ਸ਼ੁਕਰ ਹੈ ਸੁਪਰੀਮ ਕੋਰਟ ਹੋਣ ਲੱਗੀ ਹੈ। ਇਦਾਂ ਦੇ ਆਰਡਰ ਵੀ ਜਾਂਦੇ ਰਹੇ ਜਿਹੜੇ ਜੱਜ ਸਾਹਿਬ ਨੂੰ ਪਤਾ ਹੀ ਨਹੀਂ, ਥੱਲੇ ਥੱਲੇ ਬਣ ਕੇ ਚੱਲ ਜਾਂਦੇ ਰਹੇ।
ਇਹ ਵੀ ਹੋਇਆ ਕਿ ਇੱਥੇ ਜਾਅਲੀ ਵਿਆਹਾਂ ਵਾਲੇ ਪ੍ਰੋਟੈਕਸ਼ਨ ਮੰਗਣ, ਪੁਲਿਸ ਦੀ ਸਿਕਿਉਰਿਟੀ ਮੰਗਣ ਹਾਈ ਕੋਰਟ 'ਚ ਪੇਸ਼ ਹੋਏ। ਮਗਰੋਂ ਪਤਾ ਲੱਗਾ ਕਿ ਚੰਡੀਗੜ੍ਹ 'ਚ ਇੱਕ ਇਹੋ ਜਿਹਾ ਗਰੁੱਪ ਹੈ, ਇੱਕ ਗੈਂਗ ਚੱਲਦਾ, ਜਿਹੜਾ ਪੈਕੇਜ ਦਿੰਦੇ ਆ ਮੁੰਡੇ ਕੁੜੀ ਨੂੰ, ਤੁਹਾਡਾ ਵਿਆਹ ਵੀ ਜਿਹੜੇ ਮਰਜ਼ੀ ਧਰਮ ਦੇ ਮੁਤਾਬਕ ਕਰਾਓ, ਅਸੀਂ ਕਰਵਾ ਕੇ ਦਿਆਂਗੇ। ਤੁਹਾਡੇ ਲਈ ਪੰਡਤ ਹੋਵੇ, ਭਾਈ ਹੋਵੇ, ਮੁੱਲਾ ਹੋਵੇ, ਪਾਦਰੀ ਹੋਵੇ, ਉਹ ਪ੍ਰਬੰਧ ਅਸੀਂ ਕਰਾਂਗੇ। ਵਿਆਹ ਦੇ ਉੱਤੇ ਜਿਹੜੀ ਬਰਾਤ ਵਿਖਾਉਣੀ ਆ, ਬਰਾਤ ਵਾਲੇ ਬੰਦਿਆਂ ਦਾ ਵੀ ਪ੍ਰਬੰਧ ਅਸੀਂ ਕਰਾਂਗੇ, ਖਾਣ ਪੀਣ ਦੇ ਡਰਾਮੇ ਦਾ ਪ੍ਰਬੰਧ ਵੀ ਅਸੀਂ ਕਰਾਂਗੇ, ਵਕੀਲ ਦੀ ਫੀਸ ਵੀ ਅਸੀਂ ਤੈਅ ਕਰਾਂਗੇ ਤੇ ਅਸੀਂ ਤੁਹਾਨੂੰ ਪੁਲਿਸ ਤੋਂ ਪ੍ਰੋਟੈਕਸ਼ਨ ਵੀ ਲਿਆ ਦਿਆਂਗੇ ਤੇ ਰਹਿਣ ਲਈ ਟਿਕਾਣਾ ਵੀ ਲਿਆ ਦਿਆਂਗੇ। ਇੱਦਾਂ ਦੇ ਕੇਸ ਕਈ ਵਾਰ ਫੜੇ ਜਾ ਚੁੱਕੇ ਤੇ ਫਿਰ ਕੇਸ ਹੀ ਕਿਉਂ? ਇੱਥੇ ਦਾ ਵਕੀਲ ਜਾਅਲੀ ਫੜੇ ਜਾ ਚੁੱਕੇ ਆ
ਜੀ।
ਇੱਥੇ ਲੁਧਿਆਣੇ ਦੇ ਵਿੱਚ ਅਜੇ ਪਿਛਲੇ ਸਾਲ ਦੀ ਗੱਲ, ਪਿਛਲੇ ਤੋਂ ਪਿਛਲੇ ਦੀ ਆ, 92 MLA ਆ ਆਮ ਆਦਮੀ ਪਾਰਟੀ ਦੇ Punjab 'ਚ, ਤੇ ਬੜੀ ਦੁਹਾਈ ਮੱਚਦੀ ਇਸ ਪਾਰਟੀ ਨੂੰ ਪਹਿਲੀ ਵਾਰੀ ਇੰਨੇ ਮਿਲੇ, ਪਰ 92 ਤੋਂ ਇੱਕ ਵਧਾ ਕੇ 93 ਵਕੀਲ ਪਤਾ ਲੱਗਾ ਲੁਧਿਆਣੇ 'ਚ ਜਾਅਲੀ ਨੇ।
ਜੀ।
ਮਗਰੋਂ ਕਾਂਟ ਛਾਂਟ ਹੋਈ ਤੇ ਕਹਿੰਦੇ 48 49 ਨੇ। ਉਹਨਾਂ 'ਚੋਂ ਇੱਕ ਬੰਦਾ ਬਾਰ ਦਾ ਅਹੁਦੇਦਾਰ ਰਹਿ ਚੁੱਕਾ ਸੀ। ਜਦੋਂ ਸ਼ਿਕਾਇਤ ਹੋਈ ਤੇ ਉਹਨੇ ਆਖਿਆ ਜੀ ਸ਼ਿਕਾਇਤ ਸੱਚੀ ਹੈ, ਮੇਰੀ ਡਿਗਰੀ ਜਾਅਲੀ ਹੈ, ਪਰ ਜਿਹੜੇ ਬੰਦੇ ਨੇ ਸ਼ਿਕਾਇਤ ਕੀਤੀ ਹੈ ਇਸੇ ਨੇ ਯੂਪੀ 'ਚੋਂ ਕਿਤੇ ਬਣਵਾ ਕੇ ਲਿਆਂਦੀ, ਮੈਂ ਤਾਂ ਸਿਰਫ ਪੈਸੇ ਦਿੱਤੇ ਸੀ ਤੇ ਹਾਈ ਕੋਰਟ ਤੋਂ ਰਜਿਸਟਰ ਕਰਾਉਣ ਵਾਸਤੇ ਵੀ ਇਹੋ ਹੀ ਗਿਆ ਸੀ, ਮੈਂ ਨਹੀਂ ਗਿਆ, ਇਹਨੇ ਸਭ ਕੁਝ ਕਰਵਾ ਕੇ ਦਿੱਤਾ। ਮਗਰੋਂ ਉਹਨੇ ਆਖਿਆ ਫਲਾਣੇ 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 ਦੀਆਂ ਉਹ ਵੀ ਡਿਗਰੀਆਂ ਨਿਕਲਣ ਲੱਗ ਪਈਆਂ। ਕੋਈ ਦੂਸਰਾ ਬੰਦਾ ਕਿਸੇ ਥਾਂ ਤੇ ਜਾਅਲੀ ਸਰਟੀਫਿਕੇਟ ਜਾ ਕੇ ਪੇਸ਼ ਕਰੇ, ਉਹਦੇ ਉੱਤੇ ਮੁਕੱਦਮਾ ਬਣਦਾ, 420 ਲੱਗਦੀ। ਜਿਹੜੇ ਵਕੀਲਾਂ ਦੇ ਇਹੋ ਜਿਹੇ ਜਾਅਲੀ ਸਰਟੀਫਿਕੇਟ, ਜਾਅਲੀ ਡਿਗਰੀਆਂ ਨਿਕਲੀਆਂ, ਕੀ ਉਹਨਾਂ ਦੇ ਉੱਤੇ ਜਾਂ ਉਹਨਾਂ ਨੂੰ ਇਹੋ ਜਿਹੀਆਂ ਡਿਗਰੀਆਂ ਦਿਵਾਉਣ ਵਾਲੇ ਤੇ ਤੇ ਰਜਿਸਟਰ ਕਰਾਉਣ ਵਾਲੇ ਤੇ ਕਿਸੇ ਤੇ ਉਹ 420 ਲੱਗੀ ਹੈ? ਆਮ ਤੌਰ ਤੇ ਹੁੰਦਾ ਇਹ ਹੈ ਕਿ ਜਿਹੜਾ ਕਾਨੂੰਨ ਆਮ ਲੋਕਾਂ ਵਾਸਤੇ ਬਹੁਤ ਸਖਤ ਹੁੰਦਾ, ਉਹ ਕਾਨੂੰਨ ਇਹੋ ਜਿਹੇ ਲੋਕਾਂ ਵਾਸਤੇ ਨਰਮੀ ਵਰਤ ਜਾਂਦਾ। ਹੁਣ ਸੁਪਰੀਮ ਕੋਰਟ ਨੇ ਕੱਲ੍ਹ ਜੋ ਕੁਛ ਆਖਿਆ, ਉਹਨੇ ਆਖਿਆ ਸੀ ਇਸ ਗੱਲ ਤੋਂ ਬੜੇ ਦੁਖੀ ਹਾਂ ਕਿ ਵਕੀਲ ਸਾਹਿਬਾਨ ਇਹੋ ਜਿਹੇ ਜਿਹੜੇ ਜਾਅਲੀ ਹੈਗੇ ਕੇਸ ਉਹ ਪੇਸ਼ ਕਰਦੇ ਨੇ, ਜਾਅਲੀ ਬਿਆਨ ਪੇਸ਼ ਕਰਦੇ ਨੇ। ਇਕੱਲਾ ਦੁਖੀ ਹੋਣ ਦੀ ਲੋੜ ਨਹੀਂ, ਸੁਪਰੀਮ ਕੋਰਟ ਨੂੰ ਕੁਛ ਨਾ ਕੁਛ ਇਹੋ ਜਿਹਾ ਮਿਸਾਲੀ ਕਦਮ ਚੁੱਕਣਾ ਚਾਹੀਦਾ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਕਰਨ ਦੀ ਜੁਰਤ ਨਾ ਕਰ ਸਕੇ। ਇੱਥੇ ਤਾਂ ਅਜੇ ਕੱਲ੍ਹ ਇੱਕ ਬੁੜੇ ਦੀ ਸਜ਼ਾ ਮਾਫ ਕੀਤੀ ਗਈ ਆ, ਕਿਉਂਕਿ ਉਹਦੀ ਉਮਰ 86 ਸਾਲ ਤੋਂ ਉੱਪਰ ਹੋ ਗਈ, ਹੁਣ ਜੇਲ੍ਹ ਭੇਜਣ ਜੋਗਾ ਨਹੀਂ ਰਹਿ ਗਿਆ। ਪਰ ਕਹਿੰਦੇ ਉਹ ਐਡਾ ਵੱਡਾ ਨਟਵਰ ਲਾਲ ਠੱਗ ਸੀ ਕਿ ਅਦਾਲਤਾਂ 'ਚ ਝੂਠਾ ਜੱਜ ਬਣ ਕੇ ਬਹਿ ਕੇ 300 ਵੱਧ ਕੇਸਾਂ ਦੇ ਫੈਸਲੇ ਸੁਣਾ ਚੁੱਕਾ ਸੀ।
ਜੀ।
ਜੇ ਭਾਰਤ ਦੀਆਂ ਅਦਾਲਤਾਂ ਬਾਰੇ ਦੁਨੀਆ 'ਚ ਆਹ ਪ੍ਰਭਾਵ ਜਾਵੇ ਤੇ ਚੰਗਾ ਰਹੂਗਾ। ਇਸ ਕਰਕੇ ਸੁਪਰੀਮ ਕੋਰਟ ਨੂੰ ਹੋਰ ਸਖਤ ਹੋਣਾ ਚਾਹੀਦਾ, ਹੋਰ ਹੋਣਾ ਚਾਹੀਦਾ, ਬਹੁਤ ਸਖਤ ਹੋਣਾ ਚਾਹੀਦਾ।
ਬਿਲਕੁਲ। ਪਰ ਸਖਤੀ ਦੀ ਗੱਲ ਤੁਸੀਂ ਕੀਤੀ ਹੈ ਤੇ ਨਸ਼ੇ ਵੀ Punjab 'ਚ ਵਧੇ ਨੇ, ਪਿਛਲੇ ਸਮੇਂ ਦੀਆਂ ਸਰਕਾਰਾਂ ਤੇ ਵੀ ਇਹ ਦੋਸ਼ ਲੱਗੇ ਹੈ, ਪਰ ਇੱਥੇ ਕੰਟਰੋਲ ਨਹੀਂ ਹੋ ਰਿਹਾ। ਹੁਣ ਚਰਚਾ ਚੱਲਦੀ ਪਈ ਹੈ ਕਿ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਜਿਹੜੇ ਭਰਤੀ ਹੁੰਦੇ ਨੌਜਵਾਨ ਨਸ਼ਾ ਛੱਡਣ ਲਈ, ਉਹਨਾਂ ਦੀਆਂ ਮੌਤਾਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ। ਇਹ ਕਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਜੀ?
ਗੱਲ ਇਹ ਆ ਕਿ ਸਾਡਾ ਸਾਰਾ ਸਰਕਾਰੀ ਪ੍ਰਬੰਧ ਬਾਹਰਲੇ ਫੋੜੇ ਫਿੰਸੀ ਦਾ ਇਲਾਜ ਕਰਦਾ, ਸਰੀਰ ਦੇ ਅੰਦਰ ਜਿਹੜੀ ਬਿਮਾਰੀ ਆ ਉਹਨੂੰ ਨਹੀਂ ਦੇਖਦਾ। ਇਹ ਇੱਥੇ ਦੋ ਪੁੜੀਆਂ ਲੈ ਕੇ ਕੋਈ ਜਾਂਦਾ ਹੋਵੇ, ਕੋਈ ਡਰੱਗ ਲੈਂਦਾ ਹੋਵੇ, ਕੋਈ ਨਸ਼ੇੜੀ ਹੋਵੇ, ਉੱਤੇ ਕਾਰਵਾਈ ਕਰਦੇ। ਵੱਧ ਤੋਂ ਵੱਧ ਰੇਲਵੇ ਲਾਈਨਾਂ ਦੇ ਕੰਢੇ ਜਾਂ ਕਿਸੇ ਟੁੱਟੇ ਭੱਜੇ ਪੁਲ ਦੇ ਲਾਗੇ ਖਲੋ ਕੇ ਪੁੜੀਆਂ ਵੇਚਣ ਵਾਲੇ ਨੂੰ ਫੜਦੇ ਆ। ਇਹਦੋਂ ਉੱਪਰ ਵੱਡੀ ਡਰੱਗ ਵਾਲੇ ਨੂੰ ਬਹੁਤ ਘੱਟ ਫੜਿਆ ਜਾਂਦਾ ਆ। ਕੱਲ੍ਹ ਪਰਸੋਂ ਦੀਆਂ ਦੋ ਤਿੰਨ ਖਬਰਾਂ ਆਈਆਂ ਨੇ। ਹੁਣ ਕੱਲ੍ਹ ਇੱਕ ਭਗੌੜਾ ਫੌਜੀ ਫੜਿਆ ਗਿਆ, 12.5 ਕਿਲੋ ਹੈਰੋਇਨ ਉੱਥੋਂ ਫੜੀ ਗਈ। ਹੁਣ ਥੋੜ੍ਹੀ ਜਿਹੀ ਸਖਤੀ ਹੋਈ ਜਾਪਦੀ ਹੈ। ਜਿੱਦਾਂ ਇਹ ਆ ਬੰਦੇ ਫੜੇ ਜਾਂਦੇ, ਉਹਨਾਂ ਤੋਂ ਮੁੜ ਕੇ ਇਹ ਨਹੀਂ ਪੁੱਛਿਆ ਜਾਂਦਾ ਕਿ ਪੁੜੀਆਂ ਲਿਆਉਣ ਵਾਲਾ ਕਿਹੜੇ ਡੀਲਰ ਤੋਂ ਲਿਆ, ਜਿਹੜਾ ਉਹਦੇ ਵਰਗੇ 40-50 ਬੰਦਿਆਂ ਨੂੰ ਪੁੜੀਆਂ ਵੇਚਦਾ ਉਹ। ਉਸ ਡੀਲਰ ਨੂੰ ਫੜ ਕੇ ਇਹ ਨਹੀਂ ਪੁੱਛਿਆ ਜਾਂਦਾ ਕਿ ਸਾਰੇ ਸ਼ਹਿਰ ਨੂੰ ਸਪਲਾਈ ਕਰਨ ਵਾਲਾ ਥੋਕ ਡੀਲਰ ਕਿਹੜਾ।
ਜੀ।
ਤੇ ਉਹ ਥੋਕ ਡੀਲਰ ਨੂੰ ਫੜ ਕੇ ਜਿਹੜੇ ਵੱਡੇ ਸਪਲਾਇਰ ਆ, ਜਿਨ੍ਹਾਂ ਨੇ Punjab ਨੂੰ ਹੱਬ ਬਣਾਇਆ ਪਿਆ, ਉਹਨਾਂ ਦੀਆਂ ਮੁਸ਼ਕਾਂ ਨਹੀਂ ਕੱਸੀਆਂ ਜਾਂਦੀਆਂ, ਓਨਾ ਚਿਰ ਰੁਕ ਨਹੀਂ ਸਕਦਾ। ਇਸੇ ਤਰ੍ਹਾਂ ਹੀ ਜਿਹੜੇ ਨਸ਼ਾ ਛਡਾਊ ਕੇਂਦਰ ਹੈ, ਇਹ ਵੀ ਆਪਣੇ ਆਪ 'ਚ Punjab 'ਚ ਇੱਕ ਬਿਜ਼ਨਸ ਬਣ ਗਿਆ। ਹਰ ਕੋਈ ਯੂਥ ਭਲਾਈ, ਯੂਥ ਸੁਧਾਰ ਦੇ ਨਾਂ ਦੇ ਉੱਤੇ, ਨੌਜਵਾਨ ਸੁਧਾਰ ਦੇ ਨਾਂ ਦੇ ਉੱਤੇ, ਕਈ ਲੋਕ ਇਹੋ ਜਿਹੇ ਆ ਜਿਨ੍ਹਾਂ ਨੇ ਨਸ਼ਾ ਸੁਧਾਰ, ਨਸ਼ਿਆਂ ਤੋਂ ਬਿਮਾਰੀ ਤੋਂ ਬਚਾਉਣ ਵਾਲੇ ਕੇਂਦਰ ਖੋਲ੍ਹੇ ਆ। ਇੱਕ ਇਹੋ ਜਿਹਾ ਕੇਂਦਰ ਪਿਛਲੇ ਹਫ਼ਤੇ ਹੀ ਫੜਿਆ ਗਿਆ ਜਿਹਦਾ ਲਾਇਸੈਂਸ ਰੱਦ ਹੋਏ ਨੂੰ, ਜਿਹਨੂੰ ਬਾਹਰੋਂ ਸੀਲ ਕਰਕੇ ਤਾਲਾ ਲਾਏ ਨੂੰ ਸਾਲ ਤੋਂ ਵੱਧ ਹੋ ਗਿਆ, ਪਰ ਉਹ ਅਜੇ ਵੀ ਚੱਲਦਾ ਸੀ। ਕੇਂਦਰ ਕਿਤੇ ਚੱਲਦਾ ਤੇ 100 ਕਿਲੋਮੀਟਰ ਦੂਰ ਜਾ ਕੇ ਬੰਦੇ ਕਿਤੇ ਉੱਥੇ ਰੱਖੇ ਸੀ। ਉੱਥੇ ਕੁੱਟ-ਕੁੱਟ ਕੇ ਮੁੰਡਾ ਇੱਕ ਮਾਰਤਾ, ਘਰਦਿਆਂ ਨੇ ਰੌਲਾ ਪਾਇਆ ਤੇ ਫੇਰ ਕਾਰਵਾਈ ਹੋਣ ਲੱਗੀ। ਅੱਜ ਦੀਆਂ ਅਖਬਾਰਾਂ 'ਚ ਫਿਰ ਇੱਦਾਂ ਦੇ ਇੱਕ ਕੇਂਦਰ ਦੀ ਰਿਪੋਰਟ ਲੱਗੀ ਪਈ ਹੈ। ਇੱਦਾਂ ਦੇ ਕੇਂਦਰ ਜਿਹੜੇ ਆ, ਇਹ ਆਪਣੇ ਆਪ ਨਹੀਂ ਚੱਲਦੇ। ਇਹਨਾਂ ਦੀ ਪਿੱਠ ਤੇ ਕੋਈ ਨਾ ਕੋਈ ਸਰਕਾਰੇ ਦਰਬਾਰੇ ਪਹੁੰਚ ਵਾਲਾ ਬੰਦਾ ਹੁੰਦਾ। ਸਾਡੇ ਮਾਝੇ 'ਚ ਕਹਿੰਦੇ ਕਿ ਕੱਟਾ ਕਿੱਲੇ ਦੇ ਜ਼ੋਰ ਤੇ ਤਿੰਗੜਦਾ ਜਿਹਨੂੰ ਪਤਾ ਮੇਰੇ ਪਿੱਛੇ ਕੋਈ ਹੈਗਾ।
ਜੀ,
ਇਹ ਜਿੰਨੇ ਇੱਦਾਂ ਦਾ ਕਾਰੋਬਾਰ ਕਰਦੇ ਆ ਨਜਾਇਜ਼, ਉਹਨਾਂ ਸਾਰਿਆਂ ਦੇ ਕੋਲ ਕੋਈ ਨਾ ਕੋਈ ਇਹੋ ਜਿਹਾ ਹੁੰਦਾ ਜਿਹੜਾ ਗਾਹੇ ਬਗਾਹੇ ਉਹਨਾਂ ਦੀ ਮਦਦ ਕਰਦਾ ਤੇ ਲਗਾਤਾਰ ਉਹਨਾਂ ਤੋਂ ਹਿੱਸਾ ਪੱਤੀ ਵਸੂਲਦਾ। ਸਾਡੇ Punjab 'ਚ ਤਾਂ ਪੈਰ ਪੈਰ ਤੇ ਹਿੱਸਾ ਪੱਤੀਆਂ ਨਾਲ ਅਪਰਾਧ ਹੁੰਦੇ ਆ। ਆਹ ਜਿਹੜੇ ਚੌਂਕਾਂ ਵਿੱਚ ਖਲੋ ਕੇ ਮੰਗਣ ਵਾਲੇ ਆ, ਇਹਨਾਂ ਨੂੰ ਵੀ ਸਵੇਰੇ ਗੈਂਗ ਉਤਾਰ ਕੇ ਜਾਂਦੇ ਆ, ਸ਼ਾਮ ਨੂੰ ਗੱਡੀ ਤੇ ਲੈ ਕੇ ਜਾਂਦੇ ਇਕੱਠੇ ਕਰਕੇ। ਸਾਰਿਆਂ ਨੂੰ ਪਤਾ। ਇਹਨਾਂ 'ਚ ਕਈ ਲੱਤਾਂ ਬਾਹਾਂ ਤੋੜ ਕੇ ਤੇ ਮੰਗਣ ਲਾਏ ਆ। ਉਹਨਾਂ ਨੂੰ ਇਕੱਲਿਆਂ ਬਿਠਾ ਕੇ ਪੁੱਛੋ ਤੇ ਦੱਸ ਦਿੰਦੇ ਆ ਕਿ ਛੋਟੇ ਹੁੰਦਿਆਂ ਚੁੱਕ ਲਿਆ ਸੀ, ਮੈਂ ਮੰਗਣ ਨੂੰ ਮੰਨਦਾ ਨਹੀਂ ਸੀ, ਨਾ ਲੱਤ ਤੋੜ ਦਿੱਤੀ। ਇੱਦਾਂ ਦੇ ਕਈ ਲੋਕ ਨੇ। ਉਹ ਜੋ ਕੁਛ ਹੁੰਦਾ ਪਿਆ ਤੇ ਸਾਰੇ ਤੇ ਸਖਤੀ ਕਰਨੀ ਚਾਹੀਦੀ, ਪਰ ਅਸੀਂ ਕਿੱਥੇ ਕਿੱਥੇ ਆਖਾਂਗੇ? ਅਦਾਲਤਾਂ ਨੂੰ ਸਖਤੀ ਕਰਨੀ ਚਾਹੀਦੀ, ਪੁਲਿਸ ਨੂੰ ਸਖਤੀ, ਸਰਕਾਰ ਨੂੰ ਸਖਤੀ ਕਰਨੀ ਚਾਹੀਦੀ, ਕਰਨੀ ਚਾਹੀਦੀ ਹੈ ਨਾ, ਹੁੰਦੀ ਕਿਤੇ ਨਹੀਂ ਵੇਖੀ ਜਾ ਰਹੀ।
ਜੀ। ਪਰ ਸਭ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹਰਿਆਣੇ ਦੀ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ। ਕੁਛ ਕੁ ਚਿਹਰੇ ਨੇ ਜਿਹੜੇ ਕਹਿੰਦੇ ਕਿ ਅਸੀਂ ਮੁੱਖ ਮੰਤਰੀ ਦਾ ਚਿਹਰਾ ਹੋਣਾ ਚਾਹੀਦੇ ਆ। ਅਜੇ ਤੱਕ ਸਪਸ਼ਟ ਨਹੀਂ ਹੋ ਰਹੀ ਸਥਿਤੀ। ਅੱਜ ਫਿਰ ਦੋ ਕੁ ਲੀਡਰ ਆਪਸ ਵਿੱਚ ਬਹਿਸ ਪਏ ਜੀ।
ਜਦੋਂ ਪਿਛਲੀ ਵਾਰੀ ਸੀ ਉਦੋਂ ਵੀ ਇਹੋ ਰੇੜਕਾ ਪਿਆ ਸੀ, ਉਸ ਤੋਂ ਪਹਿਲਾਂ 2014 ਚ ਪਿਆ ਸੀ। ਉਦੋਂ 4 ਜਣੇ ਸੀ, ਚੌਂ ਚੋਂ 3 ਜਣੇ ਤਾਂ ਠੰਡੇ ਹੋ ਕੇ ਬਹਿ ਗਏ, ਚੌਥਾ ਅੰਦਰੇ ਅੰਦਰ ਉਬਲਦਾ ਰਿਹਾ, ਰਿੱਝਦਾ ਰਿਹਾ। ਪੰਜਾਬੀ ਦਾ ਮੁਹਾਵਰਾ, ਤੌੜੀ ਉਬਲੇਗੀ ਤੇ ਆਪਣੇ ਕੰਢੇ ਸਾੜ ਲੇਗੀ, ਕਿਸੇ ਦਾ ਕੀ ਵਿਗਾੜ ਲੇਗੀ। ਔਖੇ ਸੌਖੇ ਬਰਦਾਸ਼ਤ ਕੀਤਾ ਸੀ। ਹੁਣ ਜਦੋਂ ਉਹਨੇ ਵੇਖਿਆ ਕਿ ਨਾਇਬ ਸੈਣੀ ਲੈ ਆਂਦਾ, ਉਦੋਂ ਵੀ ਉਹ ਭੜਕਿਆ। ਅੱਗੋਂ ਚੋਣ ਆ ਗਈ ਆ, ਉਹਨੇ ਫਿਰ ਬਿਆਨ ਦੇ ਦਿੱਤਾ ਕਿ ਸਭ ਤੋਂ ਸੀਨੀਅਰ ਮੈਂ ਤੇ ਮੁੱਖ ਮੰਤਰੀ ਦਾ ਦਾਅਵੇਦਾਰ ਮੈਂ ਹੋਣਾ ਚਾਹੀਦਾ ਮੈਂ ਦਾਅਵਾ ਕਰਾਂਗਾ।
ਜੀ,
ਤੂੰ ਕਰੇਂਗਾ, ਪਰ ਪਾਰਟੀ ਦਾ ਐਲਾਨ ਨਹੀਂ ਸੁਣਿਆ। ਪਾਰਟੀ ਇਹ ਐਲਾਨ ਪਹਿਲਾਂ ਕਰ ਚੁੱਕੀ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਹਰਿਆਣੇ ਦੇ ਲੋਕਾਂ ਸਾਹਮਣੇ ਭਾਜਪਾ ਵੱਲੋਂ ਮੁੱਖ ਮੰਤਰੀ ਬਣਨ ਵਾਸਤੇ ਚਿਹਰਾ ਜਿਹੜਾ ਉਹ ਮੌਜੂਦਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਹੋਵੇਗਾ। ਜੇ ਪਾਰਟੀ ਉਹਦਾ ਨਾਂ ਐਲਾਨ ਕਰ ਚੁੱਕੀ ਹੈ ਤੇ ਤੂੰ ਮੁੱਖ ਮੰਤਰੀ ਪੰਚਕੂਲੇ ਦਾ ਬਣੇਗਾ ਕਿ ਅੰਬਾਲੇ ਦਾ?
ਜੀ।
ਉਹ ਦੋ ਅਮਲੀ ਆਪੋ ਵਿੱਚ ਬੁੱਢੇ ਬੈਠੇ ਸੀ। ਇੱਕ ਜਣਾ ਦੂਜੇ ਨੂੰ ਕਹਿੰਦਾ, ਨਾਜਰ ਸਿਆਂ, ਮੇਰੇ ਮੁੰਡੇ ਰਾਤੀ ਸਲਾਹ ਕਰਦੇ ਸੀ ਚੰਡੀਗੜ੍ਹ ਦਾ ਸ਼ਹਿਰ ਨਾ ਖਰੀਦ ਲਈਏ। ਤੇ ਅੱਗੋਂ ਦੂਸਰਾ ਕਹਿੰਦਾ, ਤੇਜਾ ਸਿਆਂ, ਗੱਲ ਤਾਂ ਤੇਰੀ ਠੀਕ ਹੈ, ਲੈ ਲੈਣਾ ਚਾਹੀਦਾ, ਪਰ ਮੇਰੇ ਤੇ ਮੁੰਡੇ ਅਜੇ ਵੇਚਣ ਨੂੰ ਨਹੀਂ ਮੰਨਦੇ। ਉਹਦਾ ਮਤਲਬ ਇਹ ਕਿ ਤੁਸੀਂ ਤੇ ਖਰੀਦਣ ਦੀਆਂ ਸਲਾਹਾਂ ਕਰਦੇ ਜੀ, ਮੇਰੇ ਮੁੰਡੇ ਤੇ ਪਹਿਲਾਂ ਹੀ ਮਾਲਕ ਹੈ। ਇਹੀ ਹਾਲਤ ਇਹਨਾਂ ਦੀ ਹੈ। ਅਨਿਲ ਵਿਜ ਤੇ ਕਹਿੰਦਾ ਮੈਂ ਦਾਅਵਾ ਕਰੂੰਗਾ, ਮੈਂ ਆਖੂੰਗਾ ਕਿ ਮੈਂ ਮੁੱਖ ਮੰਤਰੀ ਹੋਣਾ ਚਾਹੀਦਾ, ਪਰ ਉੱਥੇ ਤੇ ਤੇਰੇ ਤੋਂ ਪਹਿਲਾਂ ਇੱਕ ਬਿਠਾ ਚੁੱਕਿਆ ਜਿਹੜਾ ਪਹਿਲਾਂ ਚੰਡੀਗੜ੍ਹ ਦਾ ਮਾਲਕ ਬਣਿਆ ਫਿਰਦਾ ਉਹ ਤੇਜਾ ਸੋਂ ਦੇ ਮੁੰਡੇ ਦਾ ਕੀ ਕਰੋਗੇ?
ਜੀ,
ਤੂੰ ਨਾਜਰ ਸੋਂ ਦੇ ਮੁੰਡਿਆਂ ਨੂੰ ਸਲਾਹਾਂ ਕਰਦਾ ਕਰੀ ਜਾ, ਕੌਣ ਪੁੱਛਦਾ? ਅੱਗੇ ਵੀ ਕੀਤੀਆਂ ਸੀ, ਮੁੜ ਕੇ ਉਹ ਕੀਤੀਆਂ ਕਰਾਈਆਂ ਰਹਿ ਗਈਆਂ, ਤੇ ਹੁਣ ਜੇ ਫਿਰ ਉਹ ਸਲਾਹਾਂ ਕਰਨੀਆਂ ਕਰੀ ਜਾਓ। ਪਰ ਜਿਹੜੇ ਹਰਿਆਣੇ ਦੇ ਲੋਕ ਉਹਨਾਂ ਨੂੰ ਪੁੱਛਿਆ, ਉਹ ਤੇ ਕਹਿੰਦੇ ਤੁਸੀਂ ਕੋਈ ਵੀ ਨਹੀਂ ਚਾਹੀਦੇ। ਇਸ ਵੇਲੇ ਉੱਥੋਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਤੇ ਲਗਾਤਾਰ ਆ ਰਹੀਆਂ, ਉਹ ਰਿਪੋਰਟਾਂ ਦੱਸਦੀਆਂ ਨੇ ਕਿ ਭਾਜਪਾ ਦਾ ਗ੍ਰਾਫ ਹਰਿਆਣੇ 'ਚ ਡਿੱਗਦਾ ਪਿਆ ਕਾਂਗਰਸ ਪੈਰੋਂ ਪੈਰ ਚੜ੍ਹ ਰਹੀ ਹੈ।
ਜੀ,
ਕਾਂਗਰਸੀਆਂ ਦੀ ਅੰਦਰੂਨੀ ਗੁੱਟਬੰਦੀ ਜਿਹੜੀ ਆ ਉਹ ਵੀ ਬਹੁਤ ਵੱਧ ਹੈ।
ਇਹਦੇ ਬਾਵਜੂਦ ਜਦੋਂ ਹਰਿਆਣੇ ਦੇ ਲੋਕ, ਕਿਸੇ ਵੀ ਰਾਜ ਦੇ ਲੋਕ ਜਦੋਂ ਇਹ ਫੈਸਲਾ ਕਰ ਲੈਣ ਨਾ, ਚੰਗੇ ਹੋਣ ਮਾੜੇ ਹੋਣ, ਇਹਨਾਂ ਤੋਂ ਖਹਿੜਾ ਛਡਾਓ 10 ਸਾਲ ਰਾਜ ਹੋ ਗਿਆ, ਜਦੋਂ ਲੋਕਾਂ ਦਾ ਇਰਾਦਾ ਹੀ ਬਣ ਗਿਆ ਨਾ ਤੋਂ ਖਹਿੜਾ ਛਡਾਓ, ਫਿਰ ਭਾਵੇਂ ਘਰ ਬੈਠਾ ਅਨਿਲ ਵਿਜ ਵੀ ਮੁੱਖ ਮੰਤਰੀ ਬਣ ਜਾਏ, ਨਾਇਬ ਸਿੰਘ ਸੈਣੀ ਵੀ ਆ, ਚੰਡੀਗੜ੍ਹ ਦਾ ਸੌਦਾ ਨਾਜਰ ਸਿੰਘ ਦੇ ਮੁੰਡੇ ਕਰਨ, ਤੇਜਾ ਸਿੰਘ ਦੇ, ਕੋਈ ਫਰਕ ਨਹੀਂ ਪੈਂਦਾ।
ਜੀ। ਬਿਲਕੁਲ। ਦੇਖਦੇ ਪੰਨੂ ਸਾਹਿਬ ਸਿਆਸੀ ਹਾਲਾਤ ਕੀ ਬਣਦੇ। ਤੁਸੀਂ ਖਬਰਾਂ 'ਚ ਚਰਚਾ ਕੀਤੀ, ਬਹੁਤ ਧੰਨਵਾਦ
ਜੀ। ਮਿਹਰਬਾਨੀ, ਸ਼ੁਕਰੀਆ ਜੀ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਖਬਰਾਂ ਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।